ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦਾ ਮੌਸਮ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਜੂਨ ਮਹੀਨੇ ਦੀ ਅਪਡੇਟ ਕਿ ਜੂਨ ਮਹੀਨੇ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਰਹੇਗਾ। ਅਗਲੇ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਲੰਬੀ 15-20 ਦਿਨ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੀ ਅਨੁਮਾਨ ਆਧਾਰਿਤ ਅਪਡੇਟ ਹੈ, ਬਾਕੀ ਮੌਨਸੂਨੀ ਪੌਣਾ ਕਿੰਨੀ ਕੁ ਤਰੀਕ ਤੱਕ ਪਹੁੰਚਣ ਦੀ ਸੰਭਾਵਨਾ ਹੈ ਤੇ ਗਰਮੀ ਦਾ ਕਿੰਨਾ ਕੁ ਜ਼ੋਰ ਰਹੇਗਾ, ਲੂ ਦੀ ਵਾਪਸੀ ਪੰਜਾਬ ਦੇ ਵਿੱਚ ਕਦੋਂ ਹੋਵੇਗੀ ਤੇ ਟੈਂਪਰੇਚਰ ਕਿੰਨੇ ਕੁ ਜ਼ਿਆਦਾ ਵਧਣਗੇ ਤੇ ਗਰਮੀ ਦਾ ਕੀ ਜ਼ੋਰ ਰਹੇਗਾ, ਬਰਸਾਤੀ ਸੰਭਾਵਨਾਵਾਂ ਕਿਸ ਦਿਨ ਹੋਣਗੀਆਂ। ਸੋ ਪਹਿਲਾਂ ਗੱਲ ਕਰੀਏ ਆਪਾਂ ਅੱਜ ਦੀ 1 ਤੋਂ ਲੈ ਕੇ 5 ਜੂਨ ਦੇ ਵਿੱਚ ਗੱਲ ਕਰੀਏ ਤਾਂ ਤਾਜ਼ਾ ਸੈਟਲਾਈਟ ਤਸਵੀਰ ਅੱਜ ਦੀ। ਮੌਸਮ ਠੀਕ ਠਾਕ ਹੈ, ਪਹਾੜੀ ਖੇਤਰਾਂ ਵਿੱਚ ਸਿਸਟਮ ਪਹੁੰਚਿਆ ਹੋਇਆ। ਕੱਲ੍ਹ ਪੰਜਾਬ ਦੇ ਕਈ ਹਿੱਸਿਆਂ ਵਿੱਚ ਬਰਸਾਤ ਹੋਈ ਹੈ ਤੇ ਆਉਂਦੇ ਜਿਹੜੇ 2-3 ਦਿਨ ਹੋਣਗੇ, ਯਾਨੀ ਕਿ 1 ਜੂਨ ਤੋਂ ਲੈ ਕੇ 3 ਜਾਂ 4 ਜੂਨ ਤੱਕ, ਇਹਨਾਂ ਦਿਨਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਪੰਜਾਬ ਵਿੱਚ ਬੱਦਲਵਾਈ ਬਣਦੀ ਵਿਗੜਦੀ ਹੋਈ ਦੇਖਣ ਨੂੰ ਮਿਲ ਸਕਦੀ ਹੈ ਤੇ ਪੈਚੀ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਪੰਜਾਬ ਵਿੱਚ ਹੋ ਸਕਦੀਆਂ ਨੇ। ਜਿਵੇਂ ਕੱਲ੍ਹ ਵੀ ਦੇਖਿਆ ਕਿ 5-7 ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਹਨੇਰੀ ਚੱਲੀ ਹੈ। ਤਾਂ ਇਸੇ ਤਰ੍ਹਾਂ ਅੱਜ ਤੋਂ ਲੈ ਕੇ, ਅੱਜ ਸੰਭਾਵਨਾ ਹਾਲਾਂਕਿ ਥੋੜ੍ਹੀ ਜਿਹੀ ਘੱਟ ਨਜ਼ਰ ਆ ਰਹੀ ਹੈ, ਪਰ 2-3 ਤੋਂ ਲੈ ਕੇ 4 ਤੱਕ ਕਹਿ ਸਕਦੇ ਹਾਂ ਵੀ ਕਈ ਹਿੱਸਿਆਂ ਦੇ ਵਿੱਚ ਆਪਾਂ ਨੂੰ ਹਨੇਰੀ, ਬੱਦਲ, ਮੀਂਹ, ਗਰਜ ਚਮਕ ਜਿਹੜੀਆਂ ਪ੍ਰੀ ਮੌਨਸੂਨੀ ਗਤੀਵਿਧੀਆਂ ਹੁੰਦੀਆਂ ਜਿਹੜੀਆਂ ਅਚਾਨਕ ਛੋਟੇ ਮੋਟੇ ਰੂਪ ਵਿੱਚ ਦੇਖਣ ਨੂੰ ਮਿਲਦੀਆਂ ਨੇ, ਸੋ ਉਹਨਾਂ ਨੂੰ ਦੇਖਣ ਨੂੰ ਉਹ ਮਿਲ ਸਕਦੀਆਂ ਨੇ। ਪ੍ਰੀ ਮੌਨਸੂਨੀ ਗਤੀਵਿਧੀਆਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਹਾਲੇ ਤੱਕ ਜਿਹੜਾ ਮੌਨਸੂਨ ਆ ਉਹ ਐਂਟਰ ਨਹੀਂ ਹੋਇਆ ਤੇ ਮੌਨਸੂਨ ਆ ਜਿਹੜੀ ਲਗਭਗ ਪੰਜਾਬ ਦੇ ਵਿੱਚ ਮੌਨਸੂਨੀ ਬਰਸਾਤਾਂ ਜੁਲਾਈ ਤੋਂ ਹੀ ਸ਼ੁਰੂ ਹੁੰਦੀਆਂ ਨੇ, ਜਿਹੜਾ ਪਿਛਲੇ ਲੰਬੇ ਸਮੇਂ ਦੇ ਸਾਲਾਂ ਦਾ ਜਿਹੜਾ ਰਿਕਾਰਡ ਹੈ, ਕਿਉਂਕਿ ਪੰਜਾਬ 'ਚ ਮੌਨਸੂਨ ਅਕਸਰ ਜੁਲਾਈ ਮਹੀਨੇ ਵਿੱਚ ਹੀ ਐਂਟਰ ਹੁੰਦੀ ਹੈ। ਇਸ ਸਾਲ ਹੋ ਸਕਦਾ ਕਿ 2-4 ਦਿਨ ਪਹਿਲਾਂ ਐਂਟਰ ਹੋ ਸਕਦੀ ਹੈ ਕਿਉਂਕਿ ਮੌਨਸੂਨ ਸਮੇਂ ਤੋਂ ਪਹਿਲਾਂ ਚੱਲ ਰਹੀ ਹੈ ਥੋੜ੍ਹੀ ਬਹੁਤ। ਸੋ ਜਿਸ ਕਰਕੇ ਜਿਹੜੀਆਂ ਜੂਨ ਮਹੀਨੇ ਵਿੱਚ ਦੀਆਂ ਮੀਂਹ ਦੀਆਂ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਨੂੰ ਪ੍ਰੀ ਮੌਨਸੂਨੀ ਬਰਸਾਤਾਂ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਗਿਣ ਸਕਦੇ ਹਾਂ। ਤੇ ਦਿਨ ਦੇ ਜਿਹੜੇ ਤਾਪਮਾਨ ਹੋਣਗੇ ਉਹ ਇਹਨਾਂ ਪਹਿਲੇ 4-5 ਦਿਨਾਂ ਦੇ ਵਿੱਚ ਲਗਭਗ 40 ਡਿਗਰੀ ਦੇ ਆਸ-ਪਾਸ ਤੱਕ ਰਹਿਣਗੇ, 39, 40, 41 ਦੇ। ਹਵਾਵਾਂ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ ਨਮੀ ਵਾਲੀਆਂ, ਸੋ ਇਹਨਾਂ ਹਵਾਵਾਂ ਕਰਕੇ ਹੀ ਗਰਜ ਚਮਕ ਵਾਲਾ ਮਾਹੌਲ ਜਿਹੜਾ ਉਹਦੀ ਸੰਭਾਵਨਾ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਅਗਲੇ 6 ਤੋਂ ਲੈ ਕੇ 10 ਦੀ ਗੱਲ ਕਰੀਏ ਤਾਂ 6 ਤੋਂ ਲੈ ਕੇ 10 ਜੂਨ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪਰਿਵਰਤਨ ਦੇਖਣ ਨੂੰ ਮਿਲੂਗਾ ਹਵਾਵਾਂ ਦੇ ਵਿੱਚ ਹੋਵੇਗਾ। ਲੰਬੇ ਸਮੇਂ ਤੋਂ ਚੱਲ ਰਹੀਆਂ ਪੂਰਬੀ ਹਵਾਵਾਂ ਨੂੰ ਠੱਲ੍ਹ ਪਵੇਗੀ ਅਤੇ ਪੱਛਮੀ ਹਵਾਵਾਂ ਲਗਭਗ 5 ਜਾਂ 6 ਜੂਨ ਦੇ ਆਸੇ-ਪਾਸੇ ਤੋਂ ਵਾਪਸੀ ਕਰ ਜਾਣਗੀਆਂ। ਦਰਮਿਆਨੀ ਗਤੀ ਰਹੇਗੀ 10 ਤੋਂ ਲੈ ਕੇ 15 ਕਿਲੋਮੀਟਰ ਤੇ ਫਿਰ ਅਗਲੇ ਹੋ ਸਕਦਾ ਕਿ 10-12 ਦਿਨਾਂ ਤੱਕ ਲਗਾਤਾਰ ਖੁਸ਼ਕ ਹਵਾਵਾਂ ਚੱਲ ਸਕਦੀਆਂ ਨੇ, ਲੂ ਵਰਗਾ ਮਾਹੌਲ ਵਧੇਗਾ ਤੇ ਜਿਹੜਾ ਪੰਜਾਬ ਦੇ ਵਿੱਚ ਲੋੜ ਤੋਂ ਜ਼ਿਆਦਾ ਮੋਇਸਚਰ ਬਣਿਆ ਹੋਇਆ ਉਹ ਘਟੇਗਾ। ਮੋਇਸਚਰ ਵਧਿਆ ਹੋਇਆ ਉਹਦੇ ਨਾਲ ਜਿਹੜਾ ਚਿਪਚਿਪੀ ਗਰਮੀ, ਹੁੰਮਸ ਆ, ਇਹ ਜ਼ਿਆਦਾ ਪਰੇਸ਼ਾਨ ਕਰਦਾ, ਇਸ ਤੋਂ ਰਾਹਤ ਮਿਲ ਜਾਵੇਗੀ। ਪਰ ਗਰਮ ਹਵਾਵਾਂ ਚੱਲਣਗੀਆਂ ਜਿਹੜਾ ਕਿ ਗਰਮੀ ਦਾ ਅਨੁਭਵ ਜ਼ਿਆਦਾ ਦਿਖਾਉਣਗੀਆਂ ਤੇ 10-12 ਜੂਨ ਦੇ ਆਸੇ-ਪਾਸੇ ਤੱਕ ਜਿਹੜਾ ਤਾਪਮਾਨ ਆ ਪੰਜਾਬ ਦਾ 44 ਤੋਂ 45 ਡਿਗਰੀ ਤੱਕ ਪਹੁੰਚ ਜਾਵੇਗਾ। ਕਹਿਣ ਦਾ ਭਾਵ ਹੈ ਕਿ ਜੂਨ ਮਹੀਨੇ ਦੇ ਅੱਧ ਦੇ ਵਿੱਚ ਲਗਭਗ ਆਪਾਂ ਨੂੰ ਜਿਹੜੀ ਪੂਰੀ ਸਿਖਰ ਦੀ ਗਰਮੀ ਹੈ ਉਹਦਾ ਸਾਹਮਣਾ ਕਰਨਾ ਪਵੇਗਾ ਪੰਜਾਬ ਦੇ ਵਿੱਚ। ਪਰ ਇਹ ਕੋਈ ਨਵੀਂ ਗੱਲ ਨਹੀਂ ਹੈ, ਹਰ ਸਾਲ ਇਹ ਜੂਨ ਦਾ ਮਹੀਨਾ ਹੁੰਦਾ ਜਿਹੜਾ ਲੂਆਂ ਵਾਲਾ ਹੁੰਦਾ ਹੈ, ਟੈਂਪਰੇਚਰ 44, 45, 46 ਡਿਗਰੀ ਤੱਕ ਅਕਸਰ ਹੀ ਪਹੁੰਚਦੇ ਨੇ।
ਤੇ ਖੁਸ਼ਕ ਹਵਾਵਾਂ ਚੱਲਣ ਕਰਕੇ ਫਿਰ ਜਿਹੜੀ ਆ ਅਚਾਨਕ ਹੀ ਗਰਜ ਚਮਕ ਵਾਲਾ ਮੌਸਮ ਬਣ ਜਾਂਦਾ ਹੈ, ਅਚਾਨਕ ਮੀਂਹ ਆ ਗਿਆ, ਬੱਦਲਵਾਈ ਆ ਗਈ, ਹਨੇਰੀ ਆ ਗਈ। ਸੋ ਇਸ ਮੌਸਮ ਤੋਂ ਰਾਹਤ ਮਿਲ ਜਾਵੇਗੀ 5 ਤਰੀਕ ਤੋਂ ਬਾਅਦ। ਤੇ ਅਗਲੇ ਜਿਹੜੇ 10-12 ਦਿਨ ਹੋਣਗੇ, ਲਗਭਗ 20 ਜੂਨ ਤੱਕ ਲਗਾਤਾਰ ਪੱਛਮੀ ਹਵਾਵਾਂ ਦੀ ਵਾਪਸੀ ਰਹੇਗੀ ਤੇ ਫਿਰ ਇਹਨਾਂ ਦਿਨਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਘੱਟ ਹੋਵੇਗੀ। ਪਹਾੜੀ ਖੇਤਰਾਂ ਵਿੱਚ ਜੇਕਰ ਕੋਈ ਸਿਸਟਮ ਪਹੁੰਚੇਗਾ ਤਾਂ ਉਹਦੇ ਨਾਲ ਫਿਰ ਘੱਟ ਦਬਾਅ ਦਾ ਖੇਤਰ ਪੰਜਾਬ ਹਰਿਆਣਾ ਦੇ ਆਸੇ-ਪਾਸੇ ਬਣੇਗਾ, ਤਾਂ ਫਿਰ ਆਲੇ ਦੁਆਲੇ ਜਿਹੜੀਆਂ ਨਮ ਹਵਾਵਾਂ ਹੋਣਗੀਆਂ ਉਹ ਪੰਜਾਬ ਹਰਿਆਣੇ ਵੱਲ ਆਕਰਸ਼ਿਤ ਹੋ ਸਕਦੇ ਨੇ ਤੇ ਉਹਨਾਂ ਦੇ ਨਾਲ ਗਰਜ ਚਮਕ ਵਾਲੇ ਬੱਦਲ ਛੋਟੇ-ਮੋਟੇ ਜੇਕਰ ਕੋਈ ਬਣਨਗੇ ਤਾਂ ਉਸ ਦੀ ਜਾਣਕਾਰੀ ਡੇਲੀ ਅਪਡੇਟ ਵਿੱਚ ਤੁਹਾਡੇ ਨਾਲ ਆਪਾਂ ਸਮੇਂ-ਸਮੇਂ ਤੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਇਹ ਲੰਬੀ ਜਾਣਕਾਰੀ ਦਾ ਇਹੀ ਮਤਲਬ ਹੈ ਕਿ ਥੋੜ੍ਹਾ ਜਿਹਾ ਅਨੁਮਾਨ ਜਿਹਾ ਮਿਲ ਸਕੇ ਕਿ ਆਉਂਦੇ ਸਮੇਂ ਵਿੱਚ ਕਿਵੇਂ ਗਰਮੀ ਰਹੇਗੀ, ਕਦੋਂ ਕੋਈ ਮੀਂਹ ਨੇ, ਕਦੋਂ ਹਵਾਵਾਂ ਦੇ ਵਿੱਚ ਪਰਿਵਰਤਨ ਹੈ। ਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਆਪਾਂ 10 ਤੋਂ ਲੈ ਕੇ 15 ਜੂਨ। 10 ਤੋਂ 15 ਜੂਨ ਦੇ ਵਿੱਚ ਫਿਰ ਮੌਸਮ ਜ਼ਿਆਦਾਤਰ ਖੁਸ਼ਕ ਹੀ ਰਹੂਗਾ। ਖੁਸ਼ਕ ਹਵਾਵਾਂ ਪੱਛਮ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ, ਆਪਣੀਆਂ ਗਰਮ ਹਵਾਵਾਂ। ਇਹ ਇੱਕ ਧਿਆਨ ਦੇਣ ਯੋਗ ਹੋਰ ਇਹ ਗੱਲ ਹੈ ਕਿ ਜਿਹੜੀਆਂ ਪੱਛਮੀ ਹਵਾਵਾਂ ਹੁੰਦੀਆਂ ਨੇ ਇਹ ਦਿਨ ਦੇ ਵੇਲੇ ਗਰਮ ਹੁੰਦੀਆਂ ਨੇ, ਪਰ ਰਾਤ ਵੇਲੇ ਕਾਫੀ ਜ਼ਿਆਦਾ ਠੰਡੀਆਂ ਹੁੰਦੀਆਂ, ਜਿਸ ਕਰਕੇ ਰਾਤ ਦਾ ਮੌਸਮ ਥੋੜ੍ਹਾ ਜਿਹਾ ਠੀਕ ਠਾਕ ਬਣ ਜਾਂਦਾ ਹੈ, ਕਿਉਂਕਿ ਜਦੋਂ ਪੂਰਬੀ ਹਵਾ ਚੱਲਦੀ ਹੈ ਉਸ ਸਮੇਂ ਥੋੜ੍ਹਾ ਜਿਹਾ ਹੁੰਮਸ ਜ਼ਿਆਦਾ ਬਣ ਜਾਂਦੀ ਹੈ, ਕਿਉਂਕਿ ਪੱਛਮੀ ਹਵਾਵਾਂ ਜ਼ਿਆਦਾਤਰ ਰੇਤੀਲੇ ਇਲਾਕਿਆਂ ਵੱਲੋਂ ਆਉਂਦੀਆਂ ਨੇ ਅਤੇ ਇਹ ਰੇਤ ਦੇ ਜਿਹੜੇ ਕਣ ਹੁੰਦੇ ਨੇ ਮੋਟੇ, ਉਹ ਗਰਮ ਵੀ ਜਲਦੀ ਹੁੰਦੇ ਨੇ ਅਤੇ ਠੰਡੇ ਵੀ ਜਲਦੀ ਹੁੰਦੇ ਨੇ। ਧੁੱਪ ਵਿੱਚ ਬਹੁਤ ਜ਼ਿਆਦਾ ਤਪ ਜਾਂਦੇ ਨੇ, ਜਿਸ ਕਰਕੇ ਲੂ ਚੱਲਦੀ ਹੈ, ਗਰਮ ਹਵਾਵਾਂ, ਅਤੇ ਰਾਤ ਦੇ ਵੇਲੇ ਠੰਡੇ ਵੀ ਜ਼ਿਆਦਾ ਜਲਦੀ ਹੋ ਜਾਂਦੇ, ਜਿਸ ਕਰਕੇ ਰਾਤ ਵੇਲੇ ਹਵਾਵਾਂ ਠੰਡੀਆਂ ਹੋ ਜਾਂਦੀਆਂ ਨੇ। ਅਤੇ ਮੀਂਹ ਦੀ ਸੰਭਾਵਨਾ 11 ਤੋਂ 15 ਦੇ ਵਿੱਚ ਵੀ ਘੱਟ ਹੈ। 15 ਤੋਂ ਲੈ ਕੇ 20 ਜੂਨ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਵਿੱਚ ਟੈਂਪਰੇਚਰ 45 ਤੋਂ ਪਲੱਸ ਦੇਖਣ ਨੂੰ ਮਿਲਣਗੇ। ਕਈ ਹਿੱਸਿਆਂ ਦੇ ਵਿੱਚ ਹਵਾਵਾਂ ਉੱਤਰ ਪੱਛਮ ਤੋਂ ਹੀ ਵਗਣਗੀਆਂ, ਥੋੜ੍ਹਾ ਬਹੁਤ ਪੱਛਮ ਦੇ ਨਾਲ ਬਦਲਵਾਂ ਰੁੱਖ ਦੇਖਣ ਨੂੰ ਮਿਲ ਸਕਦਾ ਹੈ। ਅਤੇ ਲਗਭਗ 18 ਤੋਂ ਲੈ ਕੇ 20-22 ਜੂਨ ਦੇ ਆਸੇ-ਪਾਸੇ ਪੰਜਾਬ ਦੇ ਵਿੱਚ ਹੋ ਸਕਦਾ ਤਕੜੀਆਂ ਮੌਸਮੀ ਕਾਰਵਾਈਆਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਇਹਨਾਂ ਦਿਨਾਂ ਵਿੱਚ ਇੱਕ ਤਕੜਾ ਮੌਸਮੀ ਸਿਸਟਮ ਬਣਨ ਦੀ ਸੰਭਾਵਨਾ ਹੈ। ਪਰ ਗਰਮੀ ਦਾ ਮੌਸਮ ਹੈ, 20 ਦਿਨ ਲੰਬੀ ਅਪਡੇਟ ਆਪਾਂ ਇਹ ਨਹੀਂ ਕਹਿੰਦੇ ਕਿ 100% ਸਹੀ ਰਹੇਗੀ, ਕਿਉਂਕਿ ਗਰਮੀ ਮਹੀਨੇ ਦੇ ਵਿੱਚ ਜਿਹੜਾ 5-7 ਦਿਨਾਂ ਦੀ ਅਪਡੇਟ ਲੰਬੇ ਤੌਰ 'ਤੇ ਉਹ ਵੀ ਸਾਂਝੀ ਕਰਨੀ ਮੁਸ਼ਕਲ ਹੋ ਜਾਂਦੀ, ਕਿਉਂਕਿ ਟੈਂਪਰੇਚਰ ਅਪ ਡਾਊਨ ਹੁੰਦੇ ਰਹਿੰਦੇ ਨੇ, ਮੌਸਮ ਦੇ ਵਿੱਚ ਬਦਲਾਅ ਆਉਂਦੇ ਰਹਿੰਦੇ ਨੇ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਸੋ ਜਿਸ ਕਰਕੇ ਗਰਮੀਆਂ ਦੇ ਵਿੱਚ ਜਿਹੜਾ ਮੌਸਮ ਆ ਬਹੁਤ ਹੀ ਜ਼ਿਆਦਾ ਪਰਿਵਰਤਨਸ਼ੀਲ ਬਣਿਆ ਹੋਇਆ ਹੁੰਦਾ ਹੈ। ਅਤੇ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਫਿਲਹਾਲ ਹੁਣ ਮੌਨਸੂਨ ਦੀ ਬ੍ਰੇਕ ਲੱਗੇਗੀ। ਆਉਂਦੇ ਦਿਨਾਂ ਦੇ ਵਿੱਚ ਜਿਹੜੀ ਮੌਨਸੂਨ ਨੇ ਆਪਣਾ ਦੱਖਣੀ ਭਾਰਤ ਅਤੇ ਥੋੜ੍ਹਾ ਬਹੁਤ ਆਪਣੇ ਉੱਤਰ ਪੂਰਬੀ ਹਿੱਸੇ ਕਵਰ ਕੀਤੇ ਨੇ, ਅਸਾਮ ਦੇ ਆਸੇ-ਪਾਸੇ ਦੇ ਜਿਹੜੇ ਇਲਾਕੇ ਨੇ, ਪਰ ਹੁਣ ਥੋੜ੍ਹਾ ਜਿਹਾ ਬ੍ਰੇਕ ਲੱਗੇਗੀ ਅਤੇ ਅਗਲੇ 5-7 ਦਿਨ ਜਿਹੜੀ ਮੌਨਸੂਨ ਦਾ ਅੱਗੇ ਵਧਣ ਦੀ ਗਤੀ ਹੈ ਉਹਨੂੰ ਠੱਲ੍ਹ ਪਵੇਗੀ। ਸੋ ਉਸ ਤੋਂ ਬਾਅਦ ਅਗਲੇ ਮੌਸਮੀ ਸਿਸਟਮ ਸਮੁੰਦਰੀ ਖੇਤਰਾਂ ਵਿੱਚ ਬਣਨਗੇ, ਜਿਹੜੇ ਮੌਨਸੂਨ ਨੂੰ ਅੱਗੇ ਵਧਣ ਵਿੱਚ ਕਿੰਨਾ ਸਹਿਯੋਗ ਦਿੰਦੇ ਨੇ, ਕਿਸ ਗਤੀ 'ਤੇ ਮੌਨਸੂਨ ਅੱਗੇ ਵਧਦੀ ਹੈ, ਉਹ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਫਿਲਹਾਲ ਮੌਨਸੂਨ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮੌਨਸੂਨ 25 ਜੂਨ ਤੋਂ ਬਾਅਦ ਹੀ ਦੇਖਣ ਨੂੰ ਮਿਲੇਗੀ। 25 ਜੂਨ ਤੋਂ ਲੈ ਕੇ 5 ਜੁਲਾਈ ਦੇ ਵਿੱਚ ਜਿਹੜਾ ਸਮਾਂ, ਇਸ ਸਮੇਂ ਦਰਮਿਆਨ ਪੰਜਾਬ ਵਿੱਚ ਮੌਨਸੂਨ ਸ਼ੁਰੂ ਹੋਵੇਗੀ। ਬਾਕੀ ਅਗਲੀ ਅਪਡੇਟ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਡੇਲੀ ਅਪਡੇਟ ਵਿੱਚ ਮੌਸਮ 'ਚ ਕਿਵੇਂ ਬਦਲਾਅ ਚੜ੍ਹਾਅ ਆਉਂਦੇ ਨੇ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ।